ਹੈਰੋਇਨ ਫੜੀ ਹੈ ਜੀ, ਕਿੰਨੇ ਬੰਦੇ ਫੜੇ, ਅਰੈਸਟ ਕੀਤੇ?
ਕਾਨਫਰੰਸ ਕੀਤੀ ਜਾ ਰਹੀ, ਕਿੰਨੀ ਰਿਕਵਰੀ ਹੈ ਜੀ?
ਇਹ ਜੀ ਜਿਹੜੇ ਕੱਲ ਪ੍ਰੈਸ ਕਾਨਫਰੰਸ ਕੀਤੀ ਸੀ, ਜਦੋਂ ਆਪਾਂ ਨੂੰ 4 ਕਿਲੋ 255 ਗ੍ਰਾਮ ਹੈਰੋਇਨ ਤੇ 1,97,000 ਡਰੱਗ ਮਨੀ ਤੇ ਇੱਕ ਕਾਰ i20 ਬਰਾਮਦ ਹੋਈ ਸੀ, ਉਸ ਦੇ ਚੱਲਦੇ ਹੀ ਜਿਹੜੀ ਉਹਦੀ ਇਨਵੈਸਟੀਗੇਸ਼ਨ ਅੱਗੇ ਤੋਰਦੇ ਹਾਂ, ਸਾਡੇ ਐਸਪੀਡੀ ਸਾਹਿਬ ਵੱਲੋਂ ਡੀਐਸਪੀਡੀ, ਸੀਆਈਏ ਇੰਚਾਰਜ ਤੇ ਜਿਹੜੀ ਸਾਰੀ ਟੀਮ ਇੱਥੇ ਹਾਜ਼ਰ ਹੈ, ਇਹਨਾਂ ਵੱਲੋਂ ਬਹੁਤ ਹੀ ਮਿਹਨਤ ਕਰਦੇ ਹੋਏ ਅੱਗੇ ਉਸ ਦੀ ਫਾਰਵਰਡ ਲਿੰਕੇਜ ਦੇ ਵਿੱਚ ਦੋ ਬੰਦੇ ਦਾ ਪਤਾ ਲੱਗਿਆ, ਜਿਨ੍ਹਾਂ ਤੇ ਵਰਕਆਊਟ ਕੀਤਾ ਗਿਆ, ਉਸ ਤੇ ਇਨਫੋਰਮੇਸ਼ਨ ਇਕੱਠੀ ਕੀਤੀ ਗਈ ਤਾਂ ਉਹਨਾਂ ਦੇ ਜੋ ਰੇਡਿੰਗ ਟੀਮਸ ਵਗੈਰਾ ਵੱਲੋਂ ਜਦੋਂ ਕਾਰਵਾਈ ਕਰਦੇ ਹੋਏ ਉਹਨਾਂ ਪਾਸੋਂ 2 ਕਿਲੋ ਹੈਰੋਇਨ, 2 ਕਿਲੋ 20 ਗ੍ਰਾਮ ਹੈਰੋਇਨ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਤੇ ਦੋ ਬੰਦਿਆਂ ਨੂੰ ਅਰੈਸਟ ਕੀਤਾ ਗਿਆ, ਜਿਨ੍ਹਾਂ ਵਿੱਚ ਸੰਦੀਪ ਸਿੰਘ ਉਰਫ ਮੋਟੂ ਤੇ ਲਵਪ੍ਰੀਤ ਸਿੰਘ ਲੱਭੂ, ਦੋਨੇ ਪੁੱਤਰ ਵਜ਼ੀਰ ਸਿੰਘ ਵਾਸੀ ਢਾਣੀ ਬੀਰ ਬੈਰੀਆਂ, ਪਿੰਡ ਪੱਲਾ ਮੇਘਾ ਦੇ ਆ, ਤੇ ਇਹ ਦੋਨਾਂ ਨੂੰ ਗ੍ਰਿਫਤਾਰ ਕੀਤਾ। ਇਹ ਸਾਰਾ ਜਿਹੜੀ ਉਹਨਾਂ ਦੀ ਪੁੱਛਗਿੱਛ ਦੌਰਾਨ, ਜਿਹੜੇ ਕੱਲ ਮੁਕੱਦਮਾ ਦਰਜ ਹੋਇਆ ਸੀ, ਉਸ ਦੀ ਪੁੱਛਗਿੱਛ ਦੌਰਾਨ ਹੀ ਇਹ ਚੀਜ਼ਾਂ ਸਾਰੇ ਸਾਹਮਣੇ ਆਈਆਂ ਤੇ ਉਹਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ।
ਸਰ, ਇਹ ਹੈਰੋਇਨ ਕਿੱਥੋਂ ਲੈ ਕੇ ਆਏ ਹੈਗੇ ਸੀ ਜਾਂ ਡਰੋਨ ਦੇ ਜ਼ਰੀਏ ਆਈ ਸੀ ਜੀ?
ਇਹ ਜਿਹੜੀ ਇਹੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹ ਡਰੋਨ ਦੇ ਰਾਹੀਂ ਇਹਨਾਂ ਨੇ ਮੰਗਵਾਈ ਸੀ ਤੇ ਉਹ ਜਿਨ੍ਹਾਂ ਨੂੰ ਆਪਾਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ।
ਇਹ ਸਰ, ਇਹਨਾਂ ਦਾ ਪੂਰਾ ਲਿੰਕ ਸੀਗਾ ਆਪਸ 'ਚ, ਇਹਨਾਂ ਦੀ ਚੈਨ ਹੈ ਸਾਰੀ, ਔਰ ਇਹ ਪਾਕਿਸਤਾਨ ਦੇ ਤਸਕਰਾਂ ਨਾਲ ਕਿੱਦਾਂ ਮਿਲੇ ਹੋਏ ਆ ਜੀ?
i20।
ਇਹਦੇ ਵਿੱਚ ਜਿਵੇਂ ਸਵਰਨ ਸਿੰਘ ਹੈ ਤੇ ਗੁਰਵੰਤ ਸਿੰਘ ਹੈ, ਇਹਨਾਂ ਦੇ ਜਦੋਂ ਅਸੀਂ ਸਾਰਾ ਚੈੱਕ ਕੀਤਾ, ਇਹਨਾਂ ਦੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਇਆ ਵੀ ਇਹਨਾਂ ਦੇ ਉਧਰ ਪਾਕਿਸਤਾਨ ਦੇ ਵਿੱਚ ਲਿੰਕ ਹੈ ਤੇ ਉੱਥੋਂ ਬਾਹਰੋਂ ਮੰਗਵਾਉਂਦੇ ਆ ਜੀ ਤੇ ਇੱਥੇ ਅੱਗੇ ਇਹ ਵੇਚਦੇ ਆ।
ਸਰ, ਅੱਗੇ ਕੀ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ?
ਇਨਵੈਸਟੀਗੇਸ਼ਨ ਤੁਹਾਡੇ ਸਾਹਮਣੇ ਹੀ ਹੈ ਜੀ। ਉਸ ਤੋਂ ਉਹਨਾਂ ਨੂੰ ਫੜਨ ਤੋਂ ਬਾਅਦ ਅਸੀਂ ਇਨਵੈਸਟੀਗੇਸ਼ਨ ਨੂੰ ਅੱਗੇ ਤੋਰਦੇ ਹੋਏ ਜਿਹੜੇ ਫਾਰਵਰਡ ਲਿੰਕ ਦੇ ਵਿੱਚ ਆਹ ਦੋ ਜਣੇ ਆਏ ਸੀਗੇ, ਉਹਨਾਂ ਨੂੰ ਵੀ ਆਪਾਂ ਫੜਨ ਵਿੱਚ ਕਾਮਯਾਬੀ ਹਾਸਲ ਹੋਈ ਹੈ ਤੇ ਜਿਨ੍ਹਾਂ ਪਾਸੋਂ 2 ਕਿਲੋ 20 ਗ੍ਰਾਮ ਹੈਰੋਇਨ ਅੱਗੇ ਬਰਾਮਦ ਹੋਈ।
ਸਰ, ਇਹਨਾਂ ਉੱਤੇ ਪਹਿਲੇ ਵੀ ਕੋਈ ਮੁਕੱਦਮੇ ਦਰਜ ਹੈਗੇ ਆ ਦੋਵਾਂ?
ਜਿਹੜੇ ਹੁਣ ਫੜੇ ਆ, ਇਹਨਾਂ ਉੱਪਰ ਪਹਿਲਾਂ ਕੋਈ ਮੁਕੱਦਮਾ ਨਹੀਂ ਦਰਜ। ਇਹ ਇੱਕ ਦੀ ਉਮਰ ਕਰੀਬ 21 ਸਾਲ ਹੈ, ਦੂਜਾ 19 ਸਾਲ ਦਾ, ਦੋਨੇ ਸਕੇ ਭਰਾ ਹੈ।
ਸਰ, ਇਹਨਾਂ ਦੋਵਾਂ ਦੀ ਛੋਟੀ ਉਮਰ ਹੈ, ਮਤਲਬ ਕਿ ਛੋਟੀ ਉਮਰ ਵਾਲੇ ਨੌਜਵਾਨ ਸਾਰੇ ਜਿਹੜੇ ਇਸ ਪਾਸੇ ਜਾ ਰਹੇ ਹੈਗੇ, ਕੀ ਕਾਰਨ ਕੀ ਮੰਨਦੇ ਹੈਗੇ ਹੋ ਜੀ?
ਤੇ ਉਹੀ ਗੱਲ ਹੈ ਜੀ, ਛੇਤੀ ਇਹ ਅਮੀਰ ਹੋਣ ਦੀ ਲਾਲਚ ਦੇ ਵਿੱਚ ਇਹ ਅਜਿਹਾ ਕੰਮ ਕਰਦੇ ਆ, ਗਲਤ ਕੰਮਾਂ 'ਚ ਪੈਂਦੇ ਆ ਤੇ ਜੋ ਕਿ ਇਹਨਾਂ ਨੂੰ ਬਾਅਦ ਦੇ ਵਿੱਚ ਇਸ ਚੀਜ਼ ਦੇ ਅਹਿਸਾਸ ਹੁੰਦਾ, ਜਦੋਂ ਇਹਨਾਂ ਤੇ ਪਰਚਾ ਦਰਜ ਹੋ ਕੇ ਹੁਣ ਲੰਬੇ ਸਮੇਂ ਲਈ ਇਹ ਜੇਲ੍ਹ 'ਚ ਜਾਣਗੇ ਤਾਂ ਇਹਨਾਂ ਨੂੰ ਉਸ ਤੋਂ ਬਾਅਦ ਅਹਿਸਾਸ ਹੋਊਗਾ ਵੀ ਇਹ ਜੋ ਕੰਮ ਕਰ ਰਹੇ ਸੀ ਇਲੀਗਲ ਸੀ, ਗਲਤ ਸੀ ਤੇ ਸਮਾਜ ਦੇ ਉਲਟ ਸੀ।
ਸਰ, ਐਡੀ ਛੋਟੀ ਉਮਰ 'ਚ ਇਹਨਾਂ ਦੇ ਉਧਰ ਦੂਜੇ ਕੰਟਰੀ 'ਚ ਕਿਵੇਂ ਲਿੰਕ ਬਣ ਗਏ ਜੀ ਇਹਨਾਂ ਦੇ?
ਇਹ ਜੀ ਜਿਹੜੀ ਚੇਨ ਹੀ ਆ, ਜਿਵੇਂ ਕਹਿੰਦੇ ਆ ਵੀ ਇੱਕ ਦੂਜੇ ਨੂੰ ਦੇਖ ਕੇ ਜਿਹੜੇ ਬੰਦੇ ਕੋਈ ਅਜਿਹੇ ਕੰਮ 'ਚ ਕੋਈ ਜੇਲ੍ਹ ਦੇ ਵਿੱਚ ਜਿਵੇਂ ਇਕੱਠੇ ਹੋ ਜਾਂਦੇ ਆ, ਇੱਕ ਮੁਕੱਦਮਾ ਦਰਜ ਹੋਇਆ, ਉੱਥੋਂ ਇਹ ਨੰਬਰ ਅੱਗੇ ਲੈ ਲੈਂਦੇ ਆ।
ਜਿਵੇਂ 19 ਸਾਲ ਉਮਰ ਹੈ ਜੀ ਮੁੰਡੇ ਦੀ ਅਜੇ।
ਹਾਂਜੀ, ਇਹ ਇਸ ਦਾ ਕੰਟੈਕਟ ਬਾਹਰ ਨਹੀਂ ਸੀ, ਬਾਹਰ ਕੰਟੈਕਟ ਹੈ ਜਿਹੜਾ ਗੁਰਵੰਤ ਸਿੰਘ, ਸਵਰਨ ਸਿੰਘ, ਇਹਨਾਂ ਦੇ ਬਾਹਰ ਕੰਟੈਕਟ ਹੈ ਜਿਵੇਂ ਹਾਂਜੀ।
ਉਧਰ ਲਿੰਕ ਦੇ। ਕੱਲ੍ਹ ਵਾਲੇ ਜਿਹੜੇ।
ਸਰ, ਫਿਰੋਜ਼ਪੁਰ ਪੁਲਿਸ ਲਗਾਤਾਰ ਫੜ ਰਹੀ ਹੈ ਜੀ, ਡੇਲੀ ਕੋਈ ਨਾ ਕੋਈ ਕੰਸਾਈਨਮੈਂਟ ਆਉਂਦੀ ਹੈ, ਫੜ ਲੈਂਦੀ ਹੈ ਜੀ ਸੀਆਈਏ ਸਟਾਫ ਜਾਂ ਜੀ ਪੁਲਿਸ। ਪਰ ਸਰ, ਵੱਡਾ ਸਵਾਲ ਹੈ, ਕਿਤੇ ਨੈਕਸਸ ਜਿਹੜਾ ਕਿਤੇ ਸੈਂਟਰ ਜੇਲ੍ਹ 'ਚ ਬੈਠ ਕੇ ਤਾਂ ਨਹੀਂ ਚੱਲ ਰਿਹਾ ਜੀ, ਉੱਥੋਂ ਅੱਗੋਂ ਅੱਗੋਂ ਲਿੰਕ ਬਣੀ ਜਾਂਦੇ ਆ, ਉੱਥੋਂ ਚੱਲੀ ਜਾਂਦਾ ਜੀ?
ਦੇਖੋ, ਜੇ ਜੇਲ੍ਹ ਚੋਂ ਸਾਡੇ ਸਾਹਮਣੇ ਨੈਕਸਸ ਆਊਗਾ, ਅਸੀਂ ਉੱਥੋਂ ਵੀ ਨਹੀਂ ਛੱਡਾਂਗੇ। ਵੀ ਇਹਦੇ ਚੋਂ ਕਈ ਵਾਰੀ ਸਾਡੇ ਕੋਲ ਪੁੱਛਗਿੱਛ ਦੇ ਦੌਰਾਨ ਆ ਜਾਂਦਾ ਵੀ ਕੋਈ ਨਾ ਕੋਈ ਜੇਲ੍ਹ ਦੇ ਵਿੱਚੋਂ ਵੀ ਕੋਈ ਚਲਾਉਣ ਦੀ ਕੋਸ਼ਿਸ਼ ਕਰਦਾ, ਤੇ ਅਸੀਂ ਹਮੇਸ਼ਾ ਉਹਨੂੰ ਆਪਦੇ ਪ੍ਰੋਡਕਸ਼ਨ ਵਾਰੰਟ ਲੈਂਦੇ ਹਾਂ ਤੇ ਅਸੀਂ ਉਹਨੂੰ ਫੜ ਕੇ ਕੇਸਿਸ ਦੇ ਵਿੱਚ, ਇੱਕ ਦੋ ਕੇਸਿਸ ਅਸੀਂ ਫੜਿਆ ਵੀ ਆ, ਲਿਆ ਕੇ ਉਹਨਾਂ ਦੀ ਗ੍ਰਿਫਤਾਰੀਆਂ ਪਾਈਆਂ।